ਰਾਮ ਜੀ।
ਰਾਮ ਰਾਮ ਜੀ, ਰਾਮ ਰਾਮ।
ਕੀ ਹਾਲ ਆ?
ਆ ਜਾਓ, ਆ ਜਾਓ, ਬਹਿ ਜਾਓ, ਬਹਿ ਜਾਓ, ਬੈਠੋ।
ਠੀਕ ਠਾਕ।
ਹੋਰ ਸੁਣਾਓ?
ਵਧੀਆ।
ਲਾਓਗੇ ਚਾਹ ਪਾਣੀ ਕੁਛ?
ਬਸ ਚਾਹ ਹੁਣ ਪੀ ਕੇ।
ਅੱਛਾ, ਅੱਛਾ ਜੀ। ਹੋਰ ਸੁਣਾਓ, ਕਿਵੇਂ ਆਏ?
ਬਸ ਥੋੜ੍ਹੀ ਜਿਹੀ ਲੋੜ ਤੀ ਪੈਸਿਆਂ ਦੀ।
ਉਹ ਮੈਨੂੰ ਪਹਿਲੇ ਦਿਖਦਾ ਸੀ। ਹਾਂਜੀ, ਠੀਕ ਹੈ।
ਤੇ ਚਾਹੀਦੇ ਨੇ, ਤਿਉਹਾਰ ਤੂਰ, ਦੀਵਾਲੀ ਆ ਗਈ।
ਹਾਂ, ਦੀਵਾਲੀ ਕਰਕੇ ਲੋੜ ਤਾਂ ਰਹਿੰਦੀ ਹੈ ਪੈਸੇ।
ਹੋਰ ਹੁਣ ਉਹ ਪੋਤਾ ਛੋਟਾ ਜਿਹਾ, ਉਹ ਪਟਾਕੇ ਪਟੂਕਿਆਂ ਨੂੰ ਖਹਿੜੇ ਪਿਆ ਵਾ।
ਲਾਣੇਦਾਰ, ਆਹ ਤਾਂ ਬਰੂਦ ਨੂੰ ਅੱਗ ਲਾਉਣ ਦਾ ਕੀ ਫਾਇਦਾ ਹੈ? 2 ਮਿੰਟ ਦੇ ਸਵਾਦ ਦੇ ਚੱਕਰ 'ਚ ਕਿੰਨੇ ਪੈਸੇ ਖਰਾਬ ਕਰ ਲੈਣੇ ਜਵਾਕ।
ਹੋਰ ਮੰਨਦੇ ਨਹੀਂ, ਹੁਣ ਕੀ ਕਰੀਏ?
ਸਮਝਾਓ ਨਾ ਤੁਸੀਂ ਫਿਰ, 2 ਮਿੰਟ ਦੇ ਸਵਾਦ 'ਚ ਕਿੰਨੇ ਪੈਸੇ ਖਰਾਬ ਕਰ ਦੇਣੇ ਨੇ, ਉਹਦਾ ਵਿਆਜ ਤੁਸੀਂ ਭਰਨਾ ਹੈ। ਹੋਰ। ਪੈਸੇ ਤਾਂ ਐਂ ਉੱਡ ਜਾਣੇ ਨੇ, ਪਰ ਵਿਆਜ ਨਹੀਂ ਨਾ ਉੱਡਣਾ। ਵਿਆਜ ਤਾਂ ਕੰਧ ਕੋਠੇ ਟੱਪ ਟੱਪ ਕੇ ਜਾਊਗਾ।
ਚਲੋ ਹੁਣ ਸੇਠ ਸਾਹਿਬ, ਮਜਬੂਰੀ ਹੈ, ਹੁਣ ਇੰਨੀ ਕੁ ਕਰ ਦੋ ਕਿਰਪਾ।
ਬਾਕੀ ਤੁਹਾਡੀ ਮਰਜ਼ੀ ਹੈ ਭਾਈ। ਨਹੀਂ ਚਲੋ, ਫਸਲਬਾੜੀ ਤੇ ਤਾਂ ਚੱਲ ਜਾਂਦਾ ਹੈ। ਆਪਾਂ ਹਾਜ਼ਰ ਹਾਂ, ਮੈਂ ਤੁਹਾਨੂੰ ਕਦੇ ਜਵਾਬ ਨਹੀਂ ਦਿੱਤਾ ਜੀ। ਪਰ ਹੁਣ ਐਵੇਂ ਪੈਸੇ ਨੂੰ ਅੱਗ ਲਾਉਣ ਦਾ ਮੇਰੇ ਤਾਂ ਭਾਈ ਹਿਸਾਬ 'ਚ ਨਹੀਂ ਆ ਰਹੀ ਗੱਲ। ਪਹਿਲੇ ਵੀ ਆਪਣੇ ਕਿੰਨੇ ਖੜੇ ਆ ਪੈਸੇ, ਤੁਹਾਨੂੰ ਪਤਾ ਹੀ ਹੈ।
ਚਲੋ ਹੁਣ ਝੋਨਾ ਆਉਣੇ ਵਾਲੀ ਆ ਬਾਬੂ।
ਨਹੀਂ, ਮੈਂ ਤੁਹਾਨੂੰ ਕਦੇ ਜਵਾਬ ਦਿੱਤਾ ਹੈ?
ਨਾ, ਜਵਾਬ ਤਾਂ ਨਹੀਂ ਕਦੇ ਵੀ ਦਿੱਤਾ, ਖੈਰ।
ਪਰ
ਚੱਲ ਹੁਣ ਇੰਨੀ ਕੁ ਹੋਰ ਕਰ ਦੋ ਕਿਰਪਾ।
ਕਿੰਨੇ ਚਾਹੀਦੇ?
ਕੋਈ ਆਹੀ ਦੇ ਦਿਓ 10-20 ਹਜ਼ਾਰ, 15। ਅੱਛਾ। 15 ਕੁ ਦੇ ਦਿਓ, ਨਹੀਂ 20 ਕਰ ਦਿਓ ਬਸ, ਫਿਰ ਸਾਰੇ ਹੀ ਸਰ ਸੁਰ।
15 ਨਾਲ ਚੱਲ ਜੂ?
ਚੱਲ ਸਰ ਜੂਗਾ।
ਚਲੋ।
ਐ ਤਾਂ ਹੁਣ ਜਿੰਨੇ ਮਰਜ਼ੀ ਲਿਜਾ ਕੇ ਦੇਈ ਚੱਲ, ਉਹਨਾਂ ਨੇ ਤਾਂ ਉਨੇ ਹੀ ਖਰਚੀ ਜਾਣੇ ਨੇ।
ਨਾ ਚਲੋ ਕੋਈ ਗੱਲ ਨਹੀਂ।
ਹੈਂ?
ਮੈਂ ਕਹਿ ਦੇਣਾ ਮਨੀਮ ਨੂੰ, ਉੱਥੇ ਨਾ ਸਾਈਨ ਜੇ ਕਰ ਦਿਓ।
ਠੀਕ ਹੈ।
ਹਾਂ, ਕਰਕੇ ਉਹ ਲੈ ਜਾਓ 15,000, ਮੈਂ ਕਰ ਦੇਣਾ ਫੋਨ।
ਠੀਕ ਹੈ।
ਹਾਂ, ਲੈ ਮੈਂ ਕਰ ਦੇਣਾ, ਲੈ ਜਾਓ, ਲੈ ਜਾਓ ਮਨੀਮ।
ਕਰ ਦਿਓ ਇੰਨੀ ਕੁ ਕਿਰਪਾ। ਚਲੋ ਠੀਕ ਹੈ ਸਰ।
ਮੈਂ ਕਰ ਦੇਣਾ ਫੋਨ। ਠੀਕ ਹੈ ਜੀ, ਠੀਕ ਹੈ, ਓਕੇ।
ਚਲੋ।
ਚੱਲ, ਹੁਣ ਖੁਸ਼ ਆ ਪੁੱਤ?
ਲੈ, ਹਜੇ ਵੀ ਨਾ ਖੁਸ਼ ਹੋਏਗਾ।
2000 ਦੇ ਤੈਨੂੰ ਪਟਾਕੇ ਦਵਾਤੇ, 1000 ਦੇ ਕਹਿ ਕੇ ਦੋ ਦੇ ਦਵਾਤੇ।
ਹੋਰ?
ਚੱਲ ਖੁਸ਼ ਆ ਹੁਣ, ਖੇਲ ਲੈ ਫਿਰ ਆਪਣਾ, ਚੱਲ।
ਚੱਲ ਚਲਾ ਲੈ ਹੁਣ ਉੱਪਰ, ਹੁਣ ਚੜ੍ਹ ਜਾਏਗਾ ਉੱਤੇ ਚਲਾਉਣ ਨੂੰ। ਚੱਲ ਮੰਮੀ, ਆ ਵੀ ਵਧੀਆ, ਆਪਣੇ ਕੱਪੜੇ ਵੀ ਆ ਗਏ ਨੇ ਹਨਾ।
ਹੋਰ।
ਹੋਰ ਨਹੀਂ ਤੇ ਕੱਪੜਿਆਂ ਬਿਨਾਂ ਬੜਾ ਔਖਾ ਸੀ। ਮੈਂ ਤੇ ਆਪ ਸਿਪਨੇ ਵੀ ਦੇ ਆਈ, ਮੈਂ ਕਿਹਾ ਚੱਲ ਹੁਣ ਪਾਵਾਂਗੇ।
ਚੱਲ ਵਧੀਆ ਕਰਿਆ।
ਬਈ ਮੇਰੇ ਪੇਕੇ ਦਾ ਰਿਵਾਜ ਹੈ ਵੀ ਨਵੇਂ ਸੂਟ 'ਚ ਆਪਾਂ ਉਹ ਕਰਦੇ ਹੁੰਦੇ ਪੂਜਾ ਪਾਜਾ।
ਚੱਲ ਵਧੀਆ ਕਰਿਆ, ਮੇਰਾ ਵੀ ਬਣ ਗਿਆ ਨਾਲ।
ਮੱਥਾ ਟੇਕਦਾ ਸਾਡੇ। ਹੋਰ।
ਹੋਰ ਚੱਲ, ਪੈਸੇ ਨੇ ਕਿਹੜਾ ਗੱਲਾਂ ਕਰਨੀਆਂ।
ਨਾਲ ਬੱਚੇ ਦੇ ਆ ਗਏ, ਮੁੰਡੇ ਦੇ।
ਹਾਂ, ਸੌ ਕੋਈ ਦੇਖੂਗਾ ਅਗਲਾ ਪਾਇਆ ਵਾ।
ਹੋਰ ਚੱਲ ਮੈਂ ਲਿਆਵਾਂ ਸਬਜ਼ੀ ਕੱਟੀ।
ਆ ਲਿਆ ਸਬਜ਼ੀ ਸੁਬਜ਼ੀ।
ਹੋਰ, ਹੋਰ।
ਚਾਹ ਬਣਾ ਲੈ ਘੁੱਟ ਪਹਿਲਾਂ।
ਹਾਂਜੀ, ਮੈਂ ਬਣਾਨੀ ਆ।
ਹਾਂ, ਚਾਹ ਬਣਾ ਲੈ ਘੁੱਟ।
ਮੰਮੀ, ਮੇਰੀ ਗੱਲ ਸੁਣੋ।
ਚਾਹ ਨਹੀਂ ਬਣਾਈ?
ਚਾਹ ਕਾਹਤੇ ਬਣਾਵਾਂ, ਸਿਲੰਡਰ ਖਤਮ ਹੋ ਗਿਆ।
ਮੁੱਕ ਗਿਆ?
ਹੋਰ ਮੈਂ ਕਹਿੰਦੀ ਆ, ਭਾਬੀ ਤੁਸੀਂ ਜਾ ਕੇ ਸਿਲੰਡਰ ਭਰਾ ਲਿਓ, ਨਾਲ ਸੌਦੇ ਵੀ ਤੇ ਖਤਮ ਹੋਏ ਨੇ।
ਬਈ ਚੱਲ ਜਾ ਹੁਣ ਆੜ੍ਹਤੀਏ ਦੇ ਫੇਰ।
ਹੈਂ?
ਹਾਂ, ਆੜ੍ਹਤੀਏ ਦੇ ਨਾਲੇ ਲੈ ਲੈ ਪੈਸੇ ਉਹ ਤਾਂ।
ਆੜ੍ਹਤੀਆ ਨਹੀਂ ਹੁਣ ਪੈਸੇ ਦਿੰਦਾ।
ਫਿਰ ਉਹ ਤਾਂ ਹੁਣ ਚੱਲ ਗਏ ਪੈਸੇ ਕਿੰਨੇ
ਜਿਹੜੇ ਲੈਂਦਾ ਤਾਂ 15,000 ਜੋ ਹੁਣ ਤਾਂ ਦਿੱਤਾ ਤੁਹਾਨੂੰ, 4 ਦਿਨ ਹੋਏ ਨੇ।
ਉਹ ਗਾਹਾਂ 20,000 ਤਾਂ, 25 ਤਾਂ, 15,000 ਤਾਂ ਚੱਲ ਗਿਆ, ਉਹਦਾ ਵੀ ਕੀ ਆ ਹੁਣ?
ਆਉਂਦਾ ਨਾਲੇ ਤੁਸੀਂ ਤਾਂ ਫਿਰ ਐਂ ਕਰੋ ਹੁਣ, ਲੋਕੀ ਤਾਂ ਕਹਿੰਦੇ ਦੀਵਾਲੀ ਨੂੰ ਲਕਸ਼ਮੀ ਆਉਂਦੀ ਐ, ਤੁਸੀਂ ਤਾਂ ਦੀਵਾਲੀ ਨੂੰ ਕੱਢਣ ਲੱਗੇ ਵੇ ਹੋ।
ਲੈ, ਹੁਣ ਕੀ ਕਰੀਏ?
ਹੁਣ ਕੀ ਕਰਨਾ ਹੈ? ਸੂਟ ਖਾਓ, ਪਟਾਕੇ ਚਲਾਓ।